ਆਪ ਜੀ ਦਾ ਸਵਾਗਤ ਹੈ ਆਨੰਦਾਂ ਦੀ ਪੁਰੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ। ਅੱਜ ਅਸੀਂ ਪਹੁੰਚੇ ਹਾਂ ਜੀ ਟੈਂਟ ਸਿਟੀ ਸ਼੍ਰੀ ਅਨੰਦਪੁਰ ਸਾਹਿਬ ਵਿੱਚ। ਪੰਜਾਬ ਸਰਕਾਰ ਵੱਲੋਂ 3 ਟੈਂਟ ਸਿਟੀਆਂ ਬਣਾਈਆਂ ਗਈਆਂ ਨੇ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਸਰਕਾਰ ਦਾ ਅਨੁਮਾਨ ਹੈ ਕਿ 21 ਨਵੰਬਰ ਤੋਂ ਲੈ ਕੇ 30 ਨਵੰਬਰ ਤੱਕ ਲਗਭਗ 1 ਕਰੋੜ ਤੋਂ ਵੱਧ ਸ਼ਰਧਾਲੂ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਨਮਸਤਕ ਹੋਣਗੇ। ਟੈਂਟ ਸਿਟੀਜ਼ ਦੇ ਵਿੱਚ ਰਹਿਣ ਬਸੇਰਾ, ਯਾਨੀ ਤੁਹਾਡੇ ਰਹਿਣ ਲਈ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਨੇ, ਜੋ ਫ੍ਰੀ ਆਫ ਕੋਸਟ ਨੇ। ਪੰਜਾਬ ਟੂਰਿਜ਼ਮ ਦੀ ਵੈਬਸਾਈਟ ਤੋਂ ਤੁਸੀਂ ਬੁੱਕ ਕਰ ਸਕਦੇ ਹੋ। ਆਓ ਤੁਹਾਨੂੰ ਦਿਖਾਉਂਦੇ ਹਾਂ।
ਜਿਵੇਂ ਛੋਟਾ ਬੱਚਾ।
ਇੱਕ ਰੂਮ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕੁਰਸੀਆਂ ਲਗਾਈਆਂ ਗਈਆਂ ਨੇ, ਮੇਜ਼ ਲਗਾਏ ਗਏ ਹੈ। ਉਸ ਤੋਂ ਬਾਅਦ 4 ਸਿੰਗਲ ਬੈੱਡ ਲਗਾਏ ਗਏ ਹੈ, ਤਾਂ ਕਿ ਜਿਹੜੇ ਲੋਕ ਨਮਸਤਕ ਹੋਣ ਆ ਰਹੇ ਹੈ ਸ਼੍ਰੀ ਅਨੰਦਪੁਰ ਸਾਹਿਬ ਨੂੰ, ਉਹਨਾਂ ਨੂੰ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਏ। ਸਭ ਤੋਂ ਵੱਡੀ ਗੱਲ, ਹਰ ਇੱਕ ਟੈਂਟ ਸਿਟੀ ਦੇ ਰੂਮ ਦੇ ਨਾਲ ਵਾਸ਼ਰੂਮ ਅਟੈਚ ਹੈ। ਮੇਨ ਗੱਲ, fire brigade, ambulance, shuttle services, ਤਾਂ ਕਿ ਤੁਸੀਂ ਇੱਥੇ ਪਾਰਕਿੰਗ ਬਣੀ ਹੋਈ ਹੈ, ਪਾਰਕਿੰਗ 'ਚ ਆਪਣੀ ਗੱਡੀ ਲਗਾਓ, ਸ਼ਟਲ ਸਰਵਿਸ ਦੇ ਥਰੂ ਤਖਤ ਸਾਹਿਬ ਮੱਥਾ ਟੇਕੋ, ਸੀਸਗੰਜ ਸਾਹਿਬ ਨਮਸਤਕ ਹੋਵੋ। ਔਰ ਬਹੁਤ ਸਾਰੇ IAS ਅਧਿਕਾਰੀ ਇੱਥੇ ਦੇਖ ਰੇਖ 'ਚ ਬੈਠਣਗੇ ਤਾਂ ਕਿ ਕਿਸੇ ਨੂੰ ਹਰਾਸ ਨਾ ਹੋਣਾ ਪਵੇ। ਸਭ ਦੀ ਸੇਵਾ ਦੇ ਵਿੱਚ ਪੰਜਾਬ ਸਰਕਾਰ ਦਾ ਬਹੁਤ ਵਧੀਆ ਕਦਮ ਹੈ।